ਸਤਿ ਸ੍ਰੀ ਅਕਾਲ ਜੀ। ਸਾਰਿਆਂ ਨਾਲੋਂ ਪਹਿਲਾਂ ਤਾਂ ਮੇਰੇ ਵੱਲੋਂ, ਯਾਨੀ ਕਿ ਮਨਜੀਤ ਵੱਲੋਂ, ਮਨਜੀਤ ਕੌਰ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਕਰੇ ਇਹ ਦੀਵਾਲੀ ਸਾਰਿਆਂ ਦੇ ਚਿਹਰੇ ਉੱਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਅਤੇ ਵਾਹਿਗੁਰੂ ਸਾਰਿਆਂ ਦੀ, ਸਾਰੇ ਭੈਣਾਂ ਭਰਾਵਾਂ ਦੇ ਕਮਾਈ ਦੇ ਵਿੱਚ ਬਰਕਤ ਪਾਵੇ ਜੀ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਮੈਂ ਲੱਗੀ ਸੀਗੀ ਵਿਹੜੇ ਦੇ ਵਿੱਚ ਰੜਕਾ ਮਾਰਨ ਅਤੇ ਬਾਕੀ ਅੱਜ ਥੋੜ੍ਹਾ ਜਿਹਾ ਆਪਣਾ ਕੰਮ ਲੇਟ ਆ, ਕਿਉਂਕਿ ਅੱਜ ਮੈਂ ਕੱਪੜੇ ਕੁੱਪੜੇ ਜੇ ਵੈਸੇ ਪਹਿਲਾਂ ਧੋਣ ਲੱਗ ਗਈ ਸੀਗੀ। ਮੈਂ ਕਿਹਾ ਚੱਲ ਕੱਪੜੇ ਧੋ ਦਾਂ, ਪਰ ਕੱਪੜੇ ਕੁੱਪੜੇ ਮੈਂ ਸਲਾਹ ਜਿਹੀ ਬਣਾਈ ਸੀ ਮੈਂ ਧੋ ਦੇਵਾਂ, ਫਿਰ ਮੈਂ ਨਾ ਸਲਾਹ ਕਰਤੀ। ਮੈਂ ਕਿਹਾ ਚੱਲ ਰਹਿਣ ਦਿੰਦੀ ਹਾਂ ਕੱਪੜੇ ਧੋਣ ਨੂੰ, ਮੈਂ ਕਿਹਾ ਚੱਲ ਵਿਹੜਾ ਹੀ ਪਹਿਲਾਂ ਸੁੰਭਰ ਲੈਂਦੀ ਹਾਂ। ਲਓ ਜੀ, ਆਪਾਂ ਪਹਿਲਾਂ ਵਿਹੜਾ ਸੁੰਭਰ ਲਈਏ, ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਵਿਹੜਾ ਆਪਾਂ ਸੁੰਭਰ ਲਿਆ ਸੀਗਾ। ਵਿਹੜਾ ਸੁੰਭਰਨੇ ਤੋਂ ਬਾਅਦ ਫਿਰ ਮੈਂ ਕੱਪੜੇ ਵੀ ਧੋਤੇ ਅਤੇ ਕੱਪੜੇ ਕਾਫੀ ਇਕੱਠੇ ਹੋ ਗਏ ਸੀਗੇ ਅਤੇ ਝਾੜ ਝੜੀਏ ਕਰਦੇ ਕਰਕੇ ਉੱਧਰ ਫਿਰ ਉਹਦੇ ਕੱਪੜੇ ਮੈਂ ਧੋਤੇ ਨਹੀਂ ਸੀਗੇ। ਮੈਂ ਕਿਹਾ ਚੱਲ ਇੱਕ ਦਿਨ ਫਿਰ ਕੱਪੜੇ ਧੋ ਦੂੰਗੀ, ਕਿਉਂਕਿ ਫਿਰ ਜੇ ਹੁਣ ਆਪਾਂ ਝਾੜ ਝੜੀਏ ਕਰਦੇ ਹਾਂ, ਵਿੱਚੇ ਕੱਪੜੇ ਧੋ ਨਹੀਂ ਹੁੰਦੇ ਅਤੇ ਇਸ ਕਰਕੇ। ਲਓ ਜੀ, ਬੇਟੇ ਨੇ ਮੈਸਾਂ ਨਲਾਤੀਆਂ ਸੀਗੀਆਂ। ਮੈਂ ਤਾਂ ਅੱਜ ਨਲਾਈਆਂ ਨਹੀਂ ਹੈਗੀਆਂ, ਮੈਂ ਤਾਂ ਉੱਧਰ ਹੀ ਬਿਜੀ ਸੀ, ਇਹਦੇ ਕਰਕੇ ਫਿਰ ਬੇਟੇ ਨੇ ਅੱਜ ਮੈਸਾਂ ਨਲਾਤੀਆਂ ਸੀਗੀਆਂ ਅਤੇ ਉਹ ਕਹਿੰਦਾ ਵੀ ਚੱਲ ਮੈਂ ਮੈਸਾਂ ਨਲਾ ਦਿੰਦਾ। ਲਓ ਜੀ, ਉਹਨੇ ਮੈਸਾਂ ਨਲਾਤੀਆਂ ਸੀਗੀਆਂ ਅਤੇ ਕੱਪੜੇ ਕੁੱਪੜੇ ਧੋਣ ਤੋਂ ਬਾਅਦ ਮੈਂ ਉੱਧਰ ਕੱਪੜਿਆਂ ਦਾ ਨਿਬੇੜਿਆ ਹੀ ਸੀਗਾ। ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ, ਪੋਚੇ ਪੁੱਚੇ ਲਾਉਣ ਲੱਗੀ ਸੀ। ਮੈਂ ਕਿਹਾ ਚੱਲ ਪਹਿਲਾਂ ਟਾਕੀਆਂ ਮੋਰੀਆਂ ਜਿਹੜੀਆਂ ਸਾਰੀਆਂ ਗਿੱਲੀ ਲੀਰ ਕਰਕੇ ਫੇਰ ਦਿੰਦੀ ਹਾਂ। ਝਾੜ ਝੜੀਏ ਦਾ ਤਾਂ ਆਪਣਾ ਨਿਬੜ ਗਿਆ ਸੀਗਾ, ਬਾਕੀ ਜਿਹੜੀਆਂ ਗਿੱਲੀ ਲੀਰ ਕਰਕੇ ਫੇਰਨੀ ਸੀਗੀ ਟਾਕੀਆਂ ਮੋਰੀਆਂ 'ਤੇ, ਮੈਂ ਕਿਹਾ ਚੱਲ ਇੱਕ ਦੋ ਦਿਨ ਜਾਂ ਰਹਿੰਦੇ ਹੋਣਗੇ ਫੇਰ ਇਹ ਕਰੂੰਗੀ, ਅਤੇ ਕਿਉਂਕਿ ਐਂ ਫਿਰ ਮਿੱਟੀ ਮੁੱਟੀ ਤਾਂ ਫਿਰ ਵੀ ਆਈ ਜਾਂਦੀ ਆ, ਇਸ ਕਰਕੇ ਫਿਰ ਮੈਂ ਇਹ ਛੱਡਤੀਆਂ ਸੀਗੀਆਂ। ਲਓ ਜੀ, ਆਪਾਂ ਹੁਣ ਟਾਕੀਆਂ ਮੋਰੀਆਂ 'ਤੇ ਗਿੱਲੀ ਲੀਰ ਕਰਕੇ ਫੇਰ ਦਈਏ। ਮਿੱਟੀ ਮੁੱਟੀ ਜੀ ਕਾਫੀ ਆ ਜਾਂਦੀ ਹੈ, ਕਿਉਂਕਿ ਸੜਕਾਂ 'ਤੇ ਜਾਂ ਹੁਣ ਗੱਡੀਆਂ ਗੁੱਡੀਆਂ ਲੰਘਦੀਆਂ ਨੇ, ਧੁੱਦਲ ਜਿਹੀ ਬਹੁਤ ਉੱਠਦੀ ਆ, ਇਹਦੇ ਕਰਕੇ। ਲਓ ਜੀ, ਆਪਾਂ ਪਹਿਲਾਂ ਟਾਕੀਆਂ ਮੋਰੀਆਂ ਸਾਫ਼ ਕਰ ਦਈਏ ਅਤੇ ਬਾਕੀ ਪੋਚੇ ਆਪਾਂ ਬਾਅਦ ਵਿੱਚ ਲਾਵਾਂਗੇ। ਲਓ ਜੀ, ਆਪਣੇ ਪੋਚੇ ਲੱਗ ਗਏ ਸੀਗੇ ਅਤੇ ਬਾਕੀ ਟਾਕੀਆਂ ਮੋਰੀਆਂ ਜਿਹੜੀਆਂ ਗਿੱਲੀ ਲੀਰ ਕਰਕੇ ਸਾਫ਼ ਕਰਨੀਆਂ ਸੀਗੀਆਂ, ਉਹ ਮੈਂ ਸਾਰੀਆਂ ਸਾਫ਼ ਕਰਤੀਆਂ ਸੀ, ਗਿੱਲੀ ਲੀਰ ਨਾਲ ਸਾਫ਼ ਕਰਤੀਆਂ ਸੀਗੀਆਂ ਅਤੇ ਮਿੱਟੀ ਮੁੱਟੀ ਕਾਫੀ ਜ਼ਿਆਦਾ ਹੋਈ ਹੋਈ ਸੀਗੀ। ਅਤੇ ਬਾਕੀ ਮੈਂ ਵਿਹੜਾ ਬੂੜਾ ਵੀ ਬਾਹਰ ਸੁੱਭਰਤਾ ਸੀਗਾ ਅਤੇ ਆਪਣੇ ਜਿਹੜੇ ਕੱਪੜੇ ਧੋਤੇ ਹੋਏ ਸੀਗੇ ਉਹ ਵੀ ਸੁੱਕ ਗਏ ਸੀਗੇ, ਕਿਉਂਕਿ ਧੁੱਪਾਂ ਬਹੁਤ ਸੋਹਣੀ ਸੀਗੀ। ਹੁਣ ਹੀ ਧੁੱਪਾਂ ਹੋਣੀਆਂ, ਗਾਹਾਂ ਸਿਆਲਾਂ 'ਚ ਤਾਂ ਧੁੱਪਾਂ ਨੂੰ ਵੀ ਤਰਸਣਾ। ਅਤੇ ਲਓ ਜੀ, ਆਪਣੇ ਕੱਪੜੇ ਸੁੱਕ ਗਏ ਸੀਗੇ, ਦੇਖਦੇ ਹਾਂ ਹੁਣ ਕੱਪੜੇ ਲਾਹੁੰਦੇ ਹਾਂ।
ਅਤੇ ਤੈਅ ਤਾਂ ਵੈਸੇ ਕੱਪੜੇ ਮੈਂ ਆ ਕੇ ਮਾਰੂੰਗੀ, ਕਿਉਂਕਿ ਮੈਂ ਉੱਧਰ ਪਸ਼ੂਆਂ ਨੂੰ ਜਾ ਕੇ ਕੱਖ ਵੀ ਪਾ ਕੇ ਆਉਣੇ ਆ, ਕਿਉਂਕਿ 3 ਕੁ ਵਜੇ ਦਾ ਟਾਈਮ ਹੋ ਗਿਆ ਸੀਗਾ। ਮੈਂ ਕਿਹਾ ਚੱਲ ਪਹਿਲਾਂ ਮੱਝਾਂ ਨੂੰ ਕੱਖ ਪਾ ਆਉਂਦੀ ਹਾਂ ਜਾ ਕੇ। ਅਤੇ ਬਾਕੀ ਫਿਰ ਮੈਂ ਕੱਖ ਪਾਤੇ ਸੀਗੇ ਮੱਝਾਂ ਨੂੰ। ਕੱਖ ਪਾ ਕੇ ਫਿਰ ਮੈਂ ਦੀਵੇ ਭਿਉਂਤੇ ਪਏ ਸੀਗੇ, ਕਿਉਂਕਿ ਦੀਵੇ ਪਾਣੀ 'ਚ ਤਾਂ ਭਿਉਣੇ ਪੈਂਦੇ ਆ, ਕਿਉਂਕਿ ਜੇ ਹੁਣ ਉੱਕਣਾ ਹੀ ਆਪਾਂ ਇਹਨਾਂ ਦੇ ਵਿੱਚ ਤੇਲ ਪਾ ਦਿੰਦੇ ਹਾਂ, ਫਿਰ ਇਹ ਤੇਲ ਸੋਕੀ ਜਾਂਦੇ ਆ। ਇਸ ਕਰਕੇ ਆਪਾਂ ਪਹਿਲਾਂ ਇਹਨਾਂ ਨੂੰ ਦੀਵਿਆਂ ਨੂੰ ਪਾਣੀ 'ਚ ਭਿਉਂ ਦਿੰਦੇ ਹਾਂ ਅਤੇ ਫਿਰ ਇੰਨਾ ਇਹ ਤੇਲ ਨਹੀਂ ਸੁੱਕਣਗੇ। ਅਤੇ ਲਓ ਜੀ, ਫਿਰ ਮੈਂ ਦੀਵੇ ਜਿਹੜੇ ਪਾਣੀ 'ਚ ਭਿਉਂਤੇ ਹੋਏ ਸੀਗੇ, ਉਹਨਾਂ ਨੂੰ ਬਾਹਰ ਕੱਢਣ ਲੱਗ ਗਈ ਸੀ ਪਾਣੀ 'ਚੋਂ ਬਾਹਰ। ਮੈਂ ਕਿਹਾ ਚੱਲ ਸੁੱਕ ਜਾਣਗੇ। ਅਤੇ ਬਾਕੀ ਇਹਦਾ ਨਿਬੇੜ ਕੇ ਫਿਰ ਮੈਂ ਉੱਧਰ ਚਲੀ ਗਈ ਸੀਗੀ। ਫਿਰ ਮੈਂ ਕੱਪੜੇ ਕੁੱਪੜੇ ਤਾਰ ਤੋਂ ਲਾਹੇ। ਉਦੋਂ ਤਾਂ ਮੈਂ ਲਾਏ ਨਹੀਂ ਸੀਗੇ, ਕਿਉਂਕਿ ਮੈਨੂੰ ਐਂ ਸੀਗਾ, ਮੈਂ ਕਿਹਾ ਚੱਲ ਵੀ ਮੱਝਾਂ ਨੂੰ ਪਹਿਲਾਂ ਕੱਖ ਪਾ ਆਵਾਂ, ਕਿਉਂਕਿ ਟਾਈਮ ਕਾਫੀ ਹੋ ਗਿਆ ਸੀਗਾ, ਵੀ ਭੁੱਖੀਆਂ ਖੜ੍ਹੀਆਂ ਨੇ ਵਿਚਾਰੀਆਂ। ਅਤੇ ਫਿਰ ਮੈਂ ਮੱਝਾਂ ਨੂੰ ਕੱਖ ਪਾਏ ਸੀਗੇ। ਕੱਖ ਪਾਉਣ ਤੋਂ ਬਾਅਦ ਫਿਰ ਮੈਂ ਤਾਰ ਤੋਂ ਕੱਪੜੇ ਲਾਹੇ। ਲਓ ਜੀ, ਤਾਰ ਤੋਂ ਆਪਾਂ ਕੱਪੜੇ ਲਾਹ ਲਏ ਸੀਗੇ। ਤਾਰ ਤੋਂ ਕੱਪੜੇ ਲਾਹੁਣ ਤੋਂ ਬਾਅਦ ਫਿਰ ਮੈਂ ਕਿਹਾ ਚੱਲ ਹੁਣੇ ਮਾਰ ਦਿੰਦੀ ਹਾਂ। ਅੱਜ ਤਾਂ ਸਵੇਰ ਦੀ ਚਲੋ ਚਾਲ ਆ, 5 ਮਿੰਟ ਵੀ ਵਿਹਲ ਨਹੀਂ ਮਿਲਿਆ, ਕਿਉਂਕਿ ਦੀਵਾਲੀ ਦੇ ਦਿਨਾਂ 'ਤੇ ਕੰਮ ਬਹੁਤ ਜ਼ਿਆਦਾ ਵੱਧ ਜਾਂਦੇ ਆ, ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ। ਬਾਕੀ ਦਿਨਾਂ ਦਾ ਵੀ ਹੁਣ ਕਾਫੀ ਫਰਕ ਪੈ ਜਾਣਾ, ਦਿਨ ਵੀ ਛੋਟੇ ਹੋਣ ਲੱਗ ਜਾਣੇ ਆ। ਇਹਦੇ ਕਰਕੇ ਸਵੇਰ ਦੀ ਚਲੋ ਚਾਲ ਆ, 5 ਮਿੰਟ ਵਿਹਲ ਵੀ ਨਹੀਂ ਮਿਲਿਆ ਹੈਗਾ ਇਸ ਕਰਕੇ। ਲਓ ਜੀ, ਪਹਿਲਾਂ ਆਪਾਂ ਕੱਪੜੇ ਤੈਅ ਮਾਰ ਲਈਏ। ਕੱਪੜੇ ਤੈਅ ਮਾਰ ਕੇ ਫਿਰ ਆਪਾਂ ਦੇਖਦੇ ਹਾਂ, ਹੋਰ ਜਿਹੜੇ ਰਹਿੰਦੇ ਕੰਮ ਆ ਆਪਾਂ ਉਹ ਫੇਰ ਕਰਦੇ ਹਾਂ। ਦੇਖੋ ਜੀ, ਮੈਂ ਕੱਪੜੇ ਤੈਅ ਮਾਰਨ ਲੱਗੀ ਸੀਗੀ, ਬਿੱਲੀ ਵੀ ਮੇਰੇ ਕੋਲ ਹੀ ਫਿਰਦੀ ਆ। ਇਹਦੀ ਬਿੱਲੀ ਦੀ ਆਦਤ ਆ, ਜੇ ਮੈਂ ਰਸੋਈ 'ਚ ਜਾਵਾਂ ਤਾਂ ਕਈ ਵਾਰ ਜੇ ਮੈਂ ਰਸੋਈ 'ਚ ਗੇਟ ਲਾ ਲਵਾਂ ਤਾਂ ਗੇਟ ਮੂਹਰੇ ਖੜ੍ਹੀ ਰਹਿੰਦੀ ਆ, ਮੈਨੂੰ ਕਹਿ ਦਿੰਦੀ ਆ ਵੀ ਮੈਨੂੰ ਵੀ ਅੰਦਰ ਵਾੜ, ਮੈਂ ਵੀ ਰਸੋਈ 'ਚ ਆਉਣਾ, ਅਤੇ ਮੇਰੇ ਮਗਰ ਮਗਰ ਫਿਰੀ ਜਾਂਦੀ ਆ। ਲਓ ਜੀ, ਆਪਾਂ ਪਹਿਲਾਂ ਕੱਪੜੇ ਤੈਅ ਮਾਰ ਲਈਏ, ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਕੱਪੜੇ ਆਪਾਂ ਤੈਅ ਮਾਰ ਲਏ ਸੀਗੇ ਅਤੇ ਬਾਕੀ ਹੁਣ ਹੋ ਗਿਆ ਜੀ ਸ਼ਾਮ ਦਾ ਟਾਈਮ। ਮੈਂ ਲੱਗ ਗਈ ਸੀਗੀ ਭਿੰਡੀਆਂ ਸਬਜ਼ੀ ਨੂੰ ਤੜਕਾ ਲਾਉਣ ਅਤੇ ਚੀਰ ਕੇ ਮੈਂ ਰੱਖ ਲਈਆਂ ਸੀਗੀਆਂ ਅਤੇ ਹਲੇ ਧਾਰ ਕੱਢਣੀ ਸੀ ਜਾ ਕੇ। ਮੈਂ ਕਿਹਾ ਚੱਲ ਪਹਿਲਾਂ ਸਬਜ਼ੀ ਨੂੰ ਤੜਕਾ ਲਾ ਦਿੰਦੀ ਹਾਂ। ਅਤੇ ਅੱਜ ਟਾਈਮ ਵੀ ਕਾਫੀ ਹੋ ਗਿਆ ਸੀ, ਕਿਉਂਕਿ ਹੁਣ ਸਵੇਰ ਦਾ ਵਿਹਲ ਨਹੀਂ ਮਿਲਿਆ। ਸਵੇਰ ਦੇ ਅੱਜ ਕੰਮ ਵੀ ਕਈ ਸੀਗੇ, ਬਹੁਤ ਜ਼ਿਆਦਾ ਬਿਜੀ ਸੀਗੀ ਅੱਜ ਮੈਂ। ਇਹਦੇ ਕਰਕੇ ਜਿੱਦਣ ਸਾਰੇ ਕੰਮ ਕਰਨੇ ਹੋਣ, ਉੱਦਣ ਤਾਂ ਬਹੁਤ ਕੰਮ ਲੇਟ ਹੋ ਜਾਂਦਾ, ਕਿਉਂਕਿ ਛੋਟੇ ਛੋਟੇ ਕੰਮ ਨੇ ਜਿਹੜੇ ਕਿੰਨੇ ਨੇ ਜਿਹੜੇ ਗਿਣਤੀ ਵਿੱਚ ਨਹੀਂ ਆਉਂਦੇ। ਅਤੇ ਬਾਕੀ ਲਓ ਜੀ, ਪਹਿਲਾਂ ਆਪਾਂ ਹੁਣ ਸਬਜ਼ੀ ਨੂੰ ਤੜਕਾ ਲਾ ਲਈਏ, ਬਾਕੀ ਆਪਾਂ ਰੋਟੀ ਰੂਟੀ ਫਿਰ ਮਗਰੋਂ ਪਕਾਉਂਦੇ ਹਾਂ। ਪਹਿਲਾਂ ਆਪਾਂ ਸਬਜ਼ੀ ਨੂੰ ਤੜਕਾ ਲਾ ਲਈਏ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।